ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਚਾਰ ਗੱਬਣਾ ਨੇ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਤੇ ਸਲਾਮਪੁਰ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਜੀ, ਵਿਚਾਲੇ ਜਾ ਜਾਂਦੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851।
ਠੀਕ ਹੈ ਜੀ।
ਦੂਜਾ ਹੈਗਾ ਜੀ 707820605 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਨੇ ਦੋਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦਿੰਦੇ ਆ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਸੂਈ ਵੀ ਹੈ ਜੀ।
ਠੀਕ ਆ।
ਤੇ ਅੱਜ ਰਾਤ ਨੂੰ ਇਹਦਾ ਬੱਚਾ ਐਕਸਪਾਇਰ ਹੋ ਗਿਆ।
ਐਕਸਪਾਇਰ ਹੋ ਗਿਆ। ਠੀਕ ਆ ਬਾਈ। ਤੇ ਕਿੰਨਾ ਕੁ ਫਿਰ ਬੌਲਾ ਹੁਣ?
ਤੇ ਜਾਣੀ ਚੋਣ ਚਾਣ ਚ ਕੋਈ ਦਿੱਕਤ ਨਹੀਂ ਗੀ।
ਓਕੇ।
ਹਾਂ ਵੀ ਮਲਾਈ ਮਿਲ ਪਈ, ਕੋਈ ਦਿੱਕਤ ਨਹੀਂ ਗੀ।
ਠੀਕ ਆ। ਠੀਕ ਆ ਬਾਈ।
ਤੇ ਬੌਲਾ ਇਹਦੇ ਥੱਲੇ ਹੈਗਾ ਜੀ ਇਸ ਟਾਈਮ ਕੱਲ ਦੀ ਸੂਈ ਥੱਲੇ 12-13 ਲੀਟਰ।
12-13 ਲੀਟਰ।
ਹਾਂ, ਜਾਣੀ ਬੈੜ ਦੁੱਧ ਵਾਲੀ ਦੁੱਧ ਤਾਂ ਪਾ ਦੂ ਮੇਰੇ ਹਿਸਾਬ ਨਾਲ ਇਹ 17-18 ਲੀਟਰ ਸੇਬ ਵਾਲੇ ਬੰਦੇ ਕੋਲ ਜਾਊ।
ਠੀਕ ਆ ਬਾਈ।
ਜਾਣੀ ਹੁਣ ਚਲੋ।
ਬੱਚੇ ਦਾ ਕੋਈ ਖਾਸ ਕਰਦੀ ਤਾਂ ਨਹੀਂ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ, ਦਿੱਕਤ ਕੋਈ ਨਹੀਂ ਗੀ, ਕੋਈ ਚੱਕਰ ਹੀ ਨਹੀਂਗਾ।
ਠੀਕ ਆ, ਕੋਈ ਚੱਕਰ ਹੀ ਨਹੀਂ ਬਾਈ, ਕਹਿੰਦਾ ਬੱਚੇ ਦਾ ਭੋਰਾ ਨਹੀਂ ਕਰਦੀ ਬਾਈ। ਲੇਵਾ ਦੇਖੋ ਬਈ, ਲੇਵਾ ਕਮਾਲ ਦਾ, ਕੱਦ ਚੰਗਾ, ਬਰੀਡ ਚੰਗੀ ਹੈ ਬਈ, ਸੂਈ ਸਵਾਈ ਆ ਬਈ, ਬੱਚਾ ਬਈ ਸਾਹਮਣੇ ਪਿਆ ਤੇ ਤਾਜੀ ਹੋਈ ਸੂਈ ਵੀ ਆ ਨਾ ਬਈ। ਕਿੰਨੇ ਦਿਨ ਹੋ ਗਏ ਬਈ?
ਹਾਂਜੀ ਹਾਂਜੀ, ਕੱਲ ਦੀ ਸੂਈ ਹੈ ਜੀ।
ਕੱਲ ਦੀ ਹੋਈ ਸੂਈ ਆ ਹਜੇ।
ਹਾਂ, ਜੇਰ ਜੂ ਸਭ ਕੁਝ ਓਕੇ, ਆਪਣੇ ਵੀਡੀਓ ਕੋਲੇ ਆ, ਕੋਈ ਦਿੱਕਤ ਨਹੀਂ।
ਜੇਰ ਜੂਰ ਓਕੇ ਆ? ਠੀਕ ਆ ਬਾਈ, ਖੋਲ ਲਓ ਬਾਈ, ਤੋਰ ਕੇ ਦਿਖਾ ਲਓ।
ਹਾਂਜੀ,
ਕੱਦ ਚੰਗਾ, ਯਾਦ ਬਰੀਡ ਚੰਗੀ ਆ, ਲੇਵਾ ਚੰਗਾ, ਥਣ ਬਹੁਤ ਚੰਗਾ ਬਾਈ। ਆਰਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣੀ ਫਿਟਿੰਗ, ਕਮਾਲ ਦਾ ਲੇਵਾ ਲੈ ਕਰਮਾਂ ਦੀ ਤਿਆਰ ਕਰੇ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਲੇਵਾ ਸ਼ਾਮ ਤੱਕ ਵਧੀਆ ਬਣਾ ਲੈਣਾ। ਤੋਰਾ ਦੇਖੋ ਬਾਈ, ਤੋਰਾ ਇੱਕ ਨੰਬਰ।
ਬਰੀਕੀ ਬਹੁਤ ਆ ਜੀ ਬੈੜ ਤੇ, ਸਫਾਈ ਬਹੁਤ ਆ ਨਾਲੇ, ਸਾਫ ਸੁਥਰੀ ਆ ਬੈੜ।
ਸਹੀ ਗੱਲ ਆ ਬਾਈ।
ਬਾਕੀ ਬਰੀਕਿੰਗ ਵਾਲੀ ਐ ਨਹੀਂ ਦੁੱਪੜ ਜਾ ਨਹੀਂ ਕੋਈ।
ਸਹੀ ਗੱਲ ਆ ਬਾਈ।
ਹਾਂਜੀ,
ਬੈੜ ਡੰਗ ਆ ਬਈ, ਬਰੀਕੀਆਂ ਚ ਹਨਾ, ਤੇ ਥਣ ਬਹੁਤ ਚੰਗਾ ਲੱਗਿਆ। ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਤਾਂ ਬਾਹਲੀ ਸੋਹਣੀ ਹੈ, ਇੱਕ ਨੰਬਰ ਚੋਣ ਆ।
ਠੀਕ ਹੈ, ਇੱਕ ਨੰਬਰ ਚਵਾਈ ਆ।
ਹਾਂਜੀ
ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਬਾਈ, ਮੁੱਲ ਹੁਣ ਬੱਚੇ ਦਾ ਕਰਕੇ ਦਿੱਕਤ ਆ ਗਈ ਆਪਣੀ ਤਾਂ ਲਈ ਵੀ 50-51 ਹਜ਼ਾਰ ਦੀ ਇਹ, ਤੇ ਹੁਣ ਦੇ ਦਾਂਗੇ ਬੈੜ ਬਾਈ ਜੀ ਇਹ 43,500 ਦੀ।
ਠੀਕ ਆ। ਜਮਾ ਜਾਇਜ਼ ਮੁੱਲ ਬਈ, 43,500 ਰੁਪਈਆ ਮੁੱਲ ਆ।
ਹਾਂ ਹਾਂ ਹਾਂ, ਬਸ ਮਾਨ ਤਾਂ ਜਾਣੀ ਹੁਣ ਤਾਂ ਆਪਾਂ ਹਾਂ ਹਾਂ ਵੀ ਉਹ ਬੱਚੇ ਦਾ ਕਰਕੇ ਚੱਲ ਵੱਟਾ, ਮੁੱਲ ਆਪਣੇ ਮੰਨ ਲਓ ਉਹੀ ਜਾਇਜ਼ ਹੀ ਹੁੰਦੇ ਪਹਿਲਾਂ ਵੀ, ਤੇ ਜਾਣੀ ਇਹਦੇ ਚੋਂ ਵਾਧਾ ਘਾਟਾ ਨਹੀਂ ਹੋਣਾ, ਮਤਲਬ ਇੰਨੇ ਰੁਪਈਆਂ ਦੀ ਆਪਾਂ ਬੈੜ ਦੇਵਾਂਗੇ।
ਮਾੜਾ ਮੋਟਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ ਕਿ ਨਹੀਂ? ਠੀਕ ਆ ਬਾਈ। ਹਾਂ, ਨਹੀਂ ਮੁੱਲ ਪਹਿਲਾਂ ਹੀ ਜਾਇਜ਼ ਆ ਹਨਾ।
ਹਾਂ,
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਹਾਂ, ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਜੀ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ, ਜਿਵੇਂ ਮਰਜ਼ੀ ਨਿਆਣਾ ਪਾਲਾ। ਤੇ ਚਵਾਈ ਦਿਖਾਉਂਦੇ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਚੋਣ ਚਾਣ ਚੋਣ ਚਾਣ ਇੱਕ ਨੰਬਰ ਹੈ ਜੀ।
ਠੀਕ ਆ।
ਹਾਂ, ਆਹ ਦੇਖੋ ਜੀ,
ਲੈ ਬਾਈ, ਮਾਰ ਦੇ ਧਾਰਾਂ ਬਾਈ। ਚਵਾਈ ਦੇਖੋ ਬਾਈ, ਮੈਂ ਕਹਿੰਦਾ ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਚਵਾਈ ਬਹੁਤ ਚੰਗੀ ਆ ਨਾ ਜੀ।
ਬਾਹਲਾ ਸੋਹਣਾ ਚੋਣ ਲੱਗਿਆ ਜੀ ਬੈੜ ਨੂੰ।
ਮੋਟੀ ਮੋਟੀ ਧਾਰ ਆ। ਲੈ ਪਿਛਲੇ ਥਣਾਂ ਦੀ ਦੇਖੋ ਚਵਾਈ, ਲੈ ਕਿਆ ਬਾਤ ਆ।
ਆ ਮਗਰਲੇ, ਹਾਂ, ਪਿਛਲੇ ਥਣਾਂ ਦੀ ਚਵਾਈ ਦੇਖ ਲਓ ਜੀ।
ਚਵਾਈ ਤਾਂ ਬਾਈ ਇੱਕ ਨੰਬਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਤੇ ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ, ਨਿਬੜਦਾ ਚੋਣ ਕਿ ਨਹੀਂ ਬਾਈ?
ਹਾਂ ਜੀ ਹਾਂ, ਚੋਣ ਬਾਹਲਾ ਚੰਗਾ ਲੱਗਿਆ ਜੀ।
ਮੁੱਲ ਵੀ ਜਮਾਂ ਜਾਇਜ਼ ਆ, 43,000 ਰੁਪਇਆ, ਮਾਨਤਾਨ ਜ਼ਰੂਰ।
ਜਾਣੀ ਦਿੱਕਤ ਕੋਈ ਨਹੀਂ ਜੀ ਬੱਚੇ ਬਿਨਾਂ ਨੂੰ।
ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਾਈ, ਕੁਆਲਿਟੀ ਚੰਗੀ ਹੈਗੀ। ਸੂਈ ਸਵਾਈ ਆ, ਬੱਚਾ ਹਜੇ ਬਾਈ ਰੱਖੀ ਬੈਠਾ ਸਾਹਮਣੇ ਹਨਾ ਬਾਈ, ਤੇ ਸਬੂਤ ਵੀ ਹੋ ਜਾਂਦਾ ਕਿ ਨਹੀਂ ਬਾਈ ਵੀਡੀਓ ਦੇ ਵਿੱਚ ਥੋੜਾ ਜਿਹਾ।
ਹਾਂ ਫਿਰ ਹਾਂ
ਤੇ ਮੁੱਲ ਵੀ ਜਮਾਂ ਜਾਇਜ਼ ਆ ਬਾਈ, 43 ਆ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਬਾਈ?
ਬਾਈ ਜੀ, ਪਹਿਲੇ ਸੂਈ ਸੂਣਾ ਬੈੜ ਨੇ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਮੰਨ ਲਾ ਹਫ਼ਤੇ ਕੁ ਦੀ ਕੱਚੀ ਹੈ ਜੀ ਬੈੜ।
ਹਫ਼ਤੇ ਦੀ ਕੱਚੀ ਆ।
ਹਾਂਜੀ, ਉਹ ਸਾਫ ਸੂਫ ਬਹੁਤ ਆ ਜੀ ਬੈੜ।
ਬਲ ਬਹੁਤ ਆ ਹਨਾ, ਸਾਰੀਆਂ ਆਹ ਬਲ ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ।
ਹਾਂਜੀ, ਸਫਾਈ ਬਹੁਤ ਆ ਜੀ ਬੈੜ ਤੇ।
ਕੀ ਰਿਕਾਰਡ ਆ ਵੈਸੇ ਦੁੱਧ ਦਾ ਜੀ?
ਦੁੱਧ ਵੇਖੋ ਜੀ, ਹੁਣ ਮੰਨ ਲਾ ਪਲੂਣ ਹੀ ਸੂਣਾਗਾ, ਜਾਣੀ ਦੁੱਧ ਮੈਂ ਇਹਨਾਂ ਨਾਲ ਬਰੀਕੀਆਂ ਬਰੂਕੀਆਂ ਕੱਦ ਕਾਠ ਵਾਲੀ ਹੈ ਬੈੜ। ਦੁੱਧ ਪਾ ਦਿਓ ਜੀ, ਮੇਰੇ ਹਿਸਾਬ ਨਾਲ ਇਹ 17 ਕੁ ਲੀਟਰ ਦੀ ਉਮੀਦ ਆਪਾਂ ਨੂੰ ਹੈਗੀ ਹੈ ਤੋਂ।
ਠੀਕ ਆ।
ਹਾਂਜੀ
17 ਕੁ ਲੀਟਰ ਦੁੱਧ ਬਾਈ ਕਹਿੰਦਾ ਉਮੀਦ ਕਰਦੇ ਆ ਇਹਦੇ ਤੋਂ।
ਹਾਂ
ਆਰਡਰ ਕਮਾਲ ਦਾ, ਨੇੜ ਤੋਂ ਚੈੱਕ ਕਰੋ, ਢਿੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਥੋੜ੍ਹੀ ਬੰਦਿਆਂ ਦੀ ਸਮਾਈ ਘੱਟ ਸੀਗੀ ਬੈੜ, ਕੱਦ ਕਾਠ ਵਾਲੀ ਬਹੁਤ ਸੀ, ਨਹੀਂ ਤਾਂ ਬਹੁਤ ਰੁਪਈਆਂ ਦੀ ਬੈੜ ਸੀਗੀ।
ਸਹੀ ਗੱਲ ਆ ਬਾਈ।
ਹਾਂਜੀ
ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ। ਥਣ ਬਹੁਤ ਚੰਗਾ ਲੱਗਿਆ ਬਈ, ਚਵਾਈ ਚੁਵੀ ਪੂਰੀ ਚੰਗੀ ਨਿਕਲੂਗੀ।
ਹਾਂ ਜੀ, ਥਣ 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 ਮੁੱਠੀ ਮੁੱਠੀ ਦਾ ਲੱਗਿਆ ਜੀ ਬੈੜ ਨੂੰ। ਬਾਕੀ ਕੱਦ ਕੁੱਦ ਬਹੁਤ ਆ ਜੀ ਬੱਚੀ ਦਾ। ਹਾਂ ਹਾਂ, ਜੇ ਬੰਦੇ ਸਮਾਈ ਵਾਲੇ ਕੋਲੇ ਜਾਵੜੇ ਤਾਂ ਗਾਂਹ ਨੂੰ ਵੀ ਬਹੁਤ ਰੁਪਈਆਂ ਦੀ ਬਣਨ ਵਾਲੀ ਹੈ ਜੀ।
ਸਹੀ ਗੱਲ ਆ ਬਾਈ। ਹਾਂਜੀ ਹਾਂਜੀ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਬਾਈ ਜੀ ਜਮਾਂ ਜਾਇਜ਼ 48,500 ਦੀ ਬੈੜ ਦੇਵਾਂਗੇ ਜੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 48,500 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਹਾਂ
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਹਾਂ, ਪਰ ਕੱਚੀ ਹੈ ਜੀ ਹਫ਼ਤੇ ਕੁ ਦੀ ਇਹ।
ਹਾਂ, ਕੱਦ ਵੀ ਚੰਗਾ, ਕੋਈ ਛੋਟੀ ਨਹੀਂ ਹੈਗੀ ਨਾ।
ਨਹੀਂ, ਛੋਟੀ ਛਾਟੀ ਨਹੀਂ, ਕੱਦ ਫੁੱਲ ਆ ਜੀ, ਕੱਦ ਪੂਰਾ ਵਧੀਆ।
ਸਹੀ ਗੱਲ। ਲੈ ਲੇਵਾ ਦੇਖੋ, ਲੇਵਾ ਕਮਾਲ ਦਾ, ਤੇ ਥਣ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਬਾਕੀ ਊਂ ਸੀਲ ਠੰਡੀ ਹੈਗੀ। ਹਾਂਜੀ,
ਅੱਗੇ ਬਾਈ 3 ਨੰਬਰ, ਕਿਹੜਾ ਸੂਆ?
ਇਹ ਵੀ ਪਲੂਣ ਹੀ ਸੂਣਾ ਜੀ, ਪਹਿਲੇ ਸੂਈ।
ਪਲੂਣ। ਕਿੰਨੇ ਦਿਨਾਂ ਦੀ ਕੱਚੀ ਬਾਈ?
ਹਾਂਜੀ, ਇਹ ਵੀ ਹਫ਼ਤੇ ਦੀ ਕੱਚੀ ਹੈ ਜੀ ਹਲੇ।
ਹਫ਼ਤੇ ਦੀ ਕੱਚੀ ਆ। ਲੈ ਲੇਵਾ ਨੇੜ ਤੋਂ ਚੈੱਕ ਕਰੋ ਬਾਈ, ਤੇ ਥਣ ਦੇਖੋ ਲੱਗਿਆ ਕਮਾਲ ਦਾ, ਢਿੱਲ ਬਹੁਤ ਪਈ ਆ ਹਨਾ।
ਹਾਂ, 8 ਤੋਂ 10 ਦਿਨ ਦੀ ਕੱਚੀ ਹੈ। ਬਾਹਲੀ ਸਫਾਈ ਹੈ ਬੈੜ ਦੀ ਜੀ। ਹਾਂਜੀ, ਢਿੱਲਾਂ ਢੁੱਲਾਂ ਬਹੁਤ ਹੈ ਜੀ,
ਲੈ ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ। ਗੁਲਾਬੀ ਥਣ, ਮੁੱਠੀ ਵਾਲਾ ਥਣ, ਬਰੀਕੀ ਚ ਫੁੱਲ ਆ।
ਬਾਹਲੀ ਬਰੀਕੀ ਚ ਹੈ ਜੀ ਬੈੜ। ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਇਹ ਵੀ ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਬਹੁਤ ਸਾਫ ਸੁਥਰੀ ਹੈ ਜੀ ਬੈੜ।
ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ। ਤੋਰਾ ਦੇਖ ਲਓ ਬਈ, ਇੱਕ ਨੰਬਰ ਆ। ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ, ਜਿਵੇਂ ਪਲੂਣ ਸੁਣਨੀ ਨਾ, ਥਣ ਬੜਾ ਕਮਾਲ ਦਾ ਲੱਗਿਆ ਕਰ।
ਥਣ ਬਾਹਲਾ ਚੰਗਾ ਜੀ ਲੱਗਿਆ ਬੈੜ ਨੂੰ।
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਾਈ ਜੀ ਦੇ ਦਾਂਗੇ 55,000 ਦੀ ਬੈੜ।
55 ਦੀ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਜੀ ਕੋਈ ਨੀ।
ਠੀਕ ਆ, 55,000 ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਲੀ ਕੱਚੀ ਕੱਚੀ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੇਵਾ ਦੇਖੋ, ਲੇਵੇ ਦੀ ਬਾਈ ਫੀਡਿੰਗ ਬਾਹਲੀ ਤਕੜੀ ਆ ਹਨਾ।
ਹਾਂਜੀ, ਬਾਹਲੀ ਸਾਫ ਸੁਥਰੀ ਹੈ ਜੀ ਬੈੜ।
ਬਹੁਤ ਸੋਹਣਾ ਆਰਡਰ ਦੇਖੋ ਲੈ, ਥਣ ਵੇਖੋ ਬਈ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਬਾਕੀ ਬਣਨਾ ਬਹੁਤ ਹੈ ਜੀ, ਹਲੇ ਤਾਂ ਕੱਚੀ ਹੈਗਾ।
ਬਾਣਾ ਬਹੁਤ ਆ, ਕੱਚੀ ਕੱਚੀ ਆ।
ਇਹ 8 ਤੋਂ 10 ਦਿਨ ਲਊਗੀ ਹਲੇ ਜੀ। ਹਾਂਜੀ, ਬਾਕੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ ਬੈੜ ਦਾ।
ਸਹੀ ਗੱਲ ਆ। ਹਾਂ, ਠੰਡੀ ਫੁੱਲ ਆ ਬਈ।
ਹਾਂ, ਬਾਕੀ ਕੱਦ ਕਾਠ ਪੂਰਾ ਹੀ ਐ, ਕੋਈ ਛੋਟੀ ਨਹੀਂ ਬੈੜ।
ਹਾਂਜੀ, ਅੱਗੇ ਬਈ 4 ਨੰਬਰ, ਕਿਹੜਾ ਸੂਆ?
ਹਾਂਜੀ, ਇਹਨੇ ਦੂਜਾ ਸੂਆ ਸੂਣਾ ਬਾਈ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਬਈ?
ਹਾਂਜੀ, ਇਹ ਬਸ 6-7 ਦਿਨ ਦੀ ਕੱਚੀ ਹੈ ਜੀ।
6 ਤੋਂ 7 ਦਿਨਾਂ ਦੀ। ਲੇਵਾ ਬਹੁਤ ਆ ਹਨਾ। ਲੈ ਪਛਾਂ ਤੋਂ ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ ਤੇ ਮੂਹਰੋਂ ਲੇਵਾ ਦੇਖੋ ਬਈ, ਗਿੱਠ ਲੇਵਾ ਕਰਮ ਵਾਲੀ ਮੂੰਹ ਨੂੰ ਤਿਆਰ ਕਰੀ ਬੈਠੀ ਆ।
ਹਾਂਜੀ, ਲੇਵਾ ਬਹੁਤ ਹੈ ਜੀ, ਤੇ ਦੁੱਧ ਦਾ ਰਿਕਾਰਡ ਬਹੁਤ ਚੰਗਾ ਜੀ ਇਹਦਾ। ਹਾਂਜੀ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਦੁੱਧ ਦਾ 20 ਲੀਟਰ ਕੱਢਿਆ ਜੀ ਪਿਛਲੇ ਸੂਏ ਦਾ, ਮਾਲਕਾਂ ਨੇ ਦੱਸਿਆ।
20 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਬਰੀਡ ਚੰਗੀ ਆ, ਕੱਦ ਚੰਗਾ, ਪ੍ਰਿੰਟ ਬਹੁਤ ਚੰਗਾ, ਲੇਵਾ ਦੇਖੋ, ਲੇਵਾ ਬਹੁਤ ਆ।
ਹਾਂਜੀ, ਅਗਲੇ ਨੇ ਆਪਦੀ ਸੋਚ ਸਮਝ ਨਾਲ ਲੈਣਾ, ਮੈਨੂੰ ਐਤਕੀ ਦੀ 20 ਤੋਂ ਵੀ ਬਾਹਰ ਦੀ ਉਮੀਦ ਆ, ਅਗਲੇ ਨੇ ਆਪਦੀ ਸਮਝ ਨਾਲ ਲੈ ਕੇ ਜਾਵੇ ਜੀ।
ਸਹੀ ਗੱਲ ਆ ਬਾਈ। ਲੈ ਬਾਈ ਤੋਰਾ ਚੈੱਕ ਕਰੋ, ਕਮਾਲ ਦਾ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਹਜੇ ਬਾਈ ਨੇ ਦੱਸਿਆ ਵੀ ਦਿਨ ਪਏ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਕੀ ਮੁੱਲ ਆ ਜੀ ਇਹਦਾ ਜਾਇਜ਼ ਆ?
ਬਾਈ ਜੀ ਦੇਵਾਂਗੇ 60,000 ਦੀ।
60,000 ਦੀ, ਮਾਨਤਾਨ ਹੋ ਜੂ?
ਹਾਂਜੀ, ਹਾਂ, ਮਾਨਤਾਨ ਛੋੜ ਛੱਪੇ ਵਾਲਾ ਹੋਊ ਜੀ।
ਠੀਕ ਆ ਬਾਈ, 60,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਬੈੜ ਨੇ ਦੁੱਧ 20 ਤੋਂ ਬਾਹਰ ਬਾਹਰ ਪਾਉਣਾ ਜੀ, 22 ਪਾ ਦੇ, 23 ਪਾ ਦੇ।
ਕੱਲੀ ਕੱਚੀ ਕੱਚੀ ਹੋਈ ਆ ਕਰਮ ਵਾਲੀ। ਲੇਵਾ ਦੇਖੋ ਬਾਈ, ਦੋਨੇ ਤਿੰਨੇ ਪਾਸਿਓਂ ਲੇਵਾ ਇੱਕੋ ਜਿਹਾ। ਪਛਾਂ ਤੋਂ ਦੇਖੋ ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ। ਇਧਰੋਂ ਲੇਵਾ ਦੇਖੋ ਲੈ, ਗਿੱਠ ਲੇਵਾ ਮੂੰਹ ਨੂੰ ਤਿਆਰ ਕਰਦੀ ਹੁੰਦੀ ਆ ਤੇ ਫੇਸ ਬੜਾ ਚੰਗਾ ਕਰਮ ਵਾਲੀ ਦਾ, ਬਰੀਡ ਫੁੱਲ ਚੰਗੀ ਆ ਬਾਈ।
ਹਾਂਜੀ,
ਅੱਗੇ ਬਾਈ ਲਾਸਟ, ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂਣਾ ਬਾਈ।
ਕਿੰਨੇ ਦਿਨਾਂ ਦੀ ਕੱਚੀ ਬਾਈ?
ਬਸ ਪੰਜ ਕੁ ਦਿਨ ਦੀ ਹੈ, ਕੱਚੀ ਹੈ ਜੀ।
5 ਦਿਨਾਂ ਦੀ ਕੱਚੀ ਆ।
ਹਾਂਜੀ,
ਕੀ ਰਿਕਾਰਡ ਆ ਵੈਸੇ ਦੁੱਧ ਦਾ ਜੀ?
ਇਹਦਾ ਵੀ 20 ਲੀਟਰ ਚਵਾਇਆ ਜੀ ਪਹਿਲੇ ਸੂਏ ਦਾ।
20 ਲੀਟਰ। ਢਿੱਲ ਬਹੁਤ ਪਈ ਆ ਹਨਾ, ਬਰੀਕੀ ਚ ਵਾਲੀ ਆ ਲੈ, ਜਿਵੇਂ ਰਬੜ ਵਾਂਗੂ ਵਾਧਾ।
ਹਾਂਜੀ, ਢਿੱਲਾਂ ਢੁੱਲਾਂ ਤਾਂ ਬਾਹਲੀਆਂ ਜੀ, ਹਲੇ ਵੀ ਬਣਨਾ ਬਹੁਤ ਹੈ ਜੀ ਬੈੜ ਨੇ।
ਲੇਵਾ ਦੇਖੋ ਕਿੰਨਾ ਤਿਆਰ ਕਰੀ ਬੈਠੀ ਆ ਬਾਈ।
ਹਾਂਜੀ ਹਾਂਜੀ
ਇਧਰੋਂ ਦੇਖੋ ਲੈ ਲੇਵਾ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਨਾੜਾਂ ਦੇਖੋ ਬਈ ਲੇਵੇ ਤੇ, ਕੱਲੀ ਕੱਲੀ ਨਾੜ ਲੈ, ਮੋਟੀ ਮੋਟੀ ਨਾੜ ਆ ਬਈ ਦੁੱਧ ਵਾਲੀ।
ਹਾਂਜੀ
ਖੋਲਿਓ ਬਈ, ਤੋਰਿਓ। ਦੂਜਾ ਸੂਆ, 4 ਤੋਂ 5 ਦਿਨਾਂ ਦੀ ਕੱਚੀ, ਲੇਵਾ ਕਮਾਲ ਬਈ, ਪ੍ਰਿੰਟ ਬਹੁਤ ਚੰਗਾ, ਫੇਸ ਬੜਾ ਪਿਆਰਾ, ਚੰਗੀ ਆ ਬੜ, ਸੁਨੱਖੀ ਆ। ਇਧਰੋਂ ਵੀ ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਨੇ। ਕਿੰਨਾ ਰਿਕਾਰਡ ਦੱਸਿਆ ਬਈ ਦੁੱਧ ਦਾ?
ਬਾਈ ਜੀ 20 ਲੀਟਰ ਦਾ ਕੱਢਿਆ ਹੋਇਆ ਪਿਛਲੇ ਸੂਏ ਦਾ ਤਾਂ।
20 ਲੀਟਰ ਦਾ ਰਿਕਾਰਡ ਆ ਬਈ ਕਰਮ ਵਾਲੀ ਦਾ।
ਹਾਂਜੀ, ਬਾਕੀ ਸਫਾਈ ਬਾਹਲੀ ਹੈ ਜੀ ਬੈੜ ਤੇ।
ਸਹੀ ਗੱਲ ਆ ਬਾਈ।
ਸਾਫ ਸੁਥਰੀ ਆ, ਬਰੀਕੀ ਚ ਬੈੜ ਆ ਪੂਰੀ।
ਹਾਂਜੀ ਹਾਂਜੀ। ਇਹਦਾ ਕੀ ਮੁੱਲ ਹੈ ਜੀ ਜਾਇਜ਼?
ਬਾਈ ਜੀ ਇਹ ਵੀ ਦੇ ਦਾਂਗੇ 60,000 ਦੀ ਦੇ ਦਾਂਗੇ ਬੈੜ।
60,000 ਦੀ। ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਛੋੜ ਛੱਪੇ ਵਾਲਾ।
ਓਕੇ ਬਾਈ।
ਹਾਂਜੀ।
60,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਇਧਰੋਂ ਦੇਖੋ ਮੂਹਰੋਂ ਨਾੜਾਂ ਨੂੜਾਂ ਕਿੰਨੀਆਂ ਚੰਗੀਆਂ ਕਰਮ ਵਾਲੀ ਦੇ, ਲੈ ਕੱਲੀ ਕੱਲੀ ਨਾੜ ਦੁੱਧ ਵਾਲੀਆਂ ਹੀ ਖੜੀ।
ਬਾਹਲੀ ਬਰੀਕੀ ਹੈ ਜੀ।
ਹਾਂ, ਥਣ ਬਹੁਤ ਚੰਗਾ, ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਬਾਈ।
ਬੈੜਾਂ ਠੰਡੀਆਂ ਸਾਰੀਆਂ।
ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।